ਲੋ ਜੀ, ਤੁਹਾਡਾ ਨਵੀਂ ਵੀਡੀਓ ਚ ਅੱਜ ਸਵਾਗਤ ਆ।
ਪੀਜ਼ਾ ਖਾ ਗਏ ਆ।
ਹਾਂਜੀ
ਉਹ ਦੇਖ ਲਓ ਪਈ ਆ।
ਤੇ ਗਾਰਲਿਕ ਬ੍ਰੈਡ ਉਧਰ ਗੱਲ ਕਰ।
ਸਿੱਧੂ ਸਾਹਿਬ, ਦੱਸੋ ਫਿਰ ਕੀ ਪਲਾਨ ਹੈ?
ਕਿਹੜਾ ਪਲਾਨ?
ਬਿੱਲੀ ਕਿੱਥੇ ਆਪਣੀ ਮਾਣੋ?
ਉਹ ਹੈ ਹੀ ਨਹੀਂ ਗਈ।
ਤੇ ਆਪਣੀ ਉਹ ਕੱਟੀ
ਕੋਠੇ ਤੇ ਗਈ ਮੈਂ ਤਾਂ ਅਕੱਟੀ ਉਹ ਖੜੀ।
ਠੀਕ ਹੈ? ਕਿੰਨੇ ਸਾਲਾਂ ਦੀ ਹੋ ਗਈ?
ਉਹ ਦੁੱਧ ਚੰਗੀ ਆਂਦੀ ਆ, ਉੱਥੇ ਮੱਝ ਕੋਲ ਬੈਠੀ।
ਮੇਰੀ ਗੱਲ, ਐਨਕਾਂ ਲਾ ਉਧਰ ਨੂੰ।
ਅੱਛਾ, ਦਹਿਸ਼ਤ ਤਾਂ ਪਾ ਮਾੜੀ ਫਿਰ।
ਇੱਕ ਚੀਜ਼ ਦਿਖਾਵਾ, ਬੜੀ ਸੋਹਣੀ ਆ।
ਦਿਖਾਈ।
ਕੱਟੀ ਨਾ ਐ ਕਰੀ ਜਾਂਦੀ ਆ। ਦਿਖਾਵਾ?
ਕਿਵੇਂ ਕਰੀ ਜਾਂਦੀ ਹੈ?
ਐ ਐਨਕਾਂ ਲਾਈ ਐਕਸ਼ਨ।
ਖਾਓ ਖਾਓ ਖਾਈ ਜਾਂਦੀ ਹੈ, ਖਾਓ ਖਾਓ ਕਰੀ ਜਾਂਦੀ ਆ।
ਜਿਵੇਂ ਮੈਂ ਐਨਕਾਂ ਲਾਉਣਾ ਐ ਲਾਈ ਐਨਕਾਂ।
ਲਾਈ ਉਧਰ ਐਨਕਾਂ, ਕਿਵੇਂ ਆਦਾ ਤੇਰਾ ਮਾਮਾ? ਇੱਥੇ ਨਾ ਪੁੱਤ ਡਿੱਗ ਪਿਆ ਸੀ। ਇਹ ਮਾਮਾ ਹੀ ਤੇਰਾ ਕਰ ਸਕਦਾ ਇਹ ਜਿਹੀਆਂ ਵਿਵਸਥਾ।
ਹੁਣ ਐ ਲਾ। ਹੁਣ ਐ ਲਾ।
ਇੱਥੇ ਪੂਰਾ ਯਾਰ ਤੇਰਾ ਮਾਮਾ ਟੈਂ ਟੈਂ ਟੈਂ।
ਹੁਣ ਐ। ਹੁਣ ਐ।
ਵਾਹ ਬਈ ਵਾਹ, ਸਿੱਧੂ ਸਾਹਿਬ ਤਾਂ ਪੂਰੇ ਨੇ।
ਇੱਕ ਚੀਜ਼ ਦਿਖਾਣਾ ਸਾਰਿਆਂ ਨੂੰ।
ਦਿਖਾਓ। ਓਹ, ਬਚਾ ਕੇ ਪੁੱਤ, ਸੱਟ ਨਾ ਖਾ ਲਈ,
ਹੋਰ
ਸੱਟ ਨਾ ਖਾ ਲਈ ਪੁੱਤ। ਵਾਹ, ਕੀ ਬਾਤ ਹੈ, ਸਿਰਾ ਲਾਤਾ ਪੁੱਤ ਯਾਰ। ਹੋਰ ਸੁਣਾਓ, ਕੋਈ ਗੱਲਬਾਤ ਕੁਝ ਕਹਿਣਾ ਚਾਹੁੰਦੇ ਹੋ ਦੇਖਣ ਵਾਲੇ ਆਪਣੇ ਦਰਸ਼ਕਾਂ ਨੂੰ?
ਵਧੀਆ।
ਦੋ ਸ਼ਬਦ
ਕਿਹੜੇ ਸਾਲ
ਕੁਝ ਲੋਕਾਂ ਨੂੰ, ਜਵਾਕਾਂ ਨੂੰ ਕੋਈ ਦੱਸ ਮੈਸੇਜ ਦੇਣਾ ਚਾਹੁੰਦੇ, ਪੜ੍ਹਿਆ ਕਰੋ ਜਾਂ ਖੇਡਿਆ ਕਰੋ, ਕੀ ਕਹਿਣਾ ਚਾਹੁੰਦੇ ਹੋ?
ਨਾ ਛੱਡਿਆ ਕਰੋ,
ਹੈਂ, ਪੜ੍ਹਿਆ ਕਰਨਾ, ਖੇਡਿਆ ਕਰਨਾ?
ਲੜਾਈ ਕਰੇਗਾ।
ਨਹੀਂ ਨਹੀਂ ਪੁੱਤ, ਪੜ੍ਹਾਈ ਦਾ ਆਖੀਦਾ ਹੁੰਦਾ। ਚੰਗਾ, ਗਏ ਸਕੂਲ ਅੱਜ ਕਿ ਨਹੀਂ?
ਹੂੰ।
ਸਕੂਲ ਗਏ ਸੀ ਅੱਜ?
ਅੱਛਾ, ਛੁੱਟੀ ਆ।
ਛੁੱਟੀ ਸੀ ਅੱਜ? ਅੱਜ ਕੀ ਵਾਰ ਹੈ? ਨਹੀਂ, ਸ਼ੁੱਕਰਵਾਰ ਅੱਜ ਤਾਂ।
ਸ਼ੁੱਕਰਵਾਰ ਨੂੰ ਛੁੱਟੀ ਮਾਰ ਲਈ ਤੇ ਕੱਲ ਨੂੰ ਸਕੂਲ ਜਾਣਾ।
ਤੇ ਕੱਲ੍ਹ ਨੂੰ? ਅੱਛਾ, ਤੇ ਮਾਣੋ ਕਿੱਧਰ ਗਈ?
ਉਹ ਕੋਠੇ ਤੇ ਆ।
ਕਿਹੜੇ ਤੇ?
ਆ ਵੱਲ।
ਤੇ ਨਾਲੇ ਯਾਰ ਇੱਥੇ ਪੁੱਤ।
ਹੁਣ ਇੱਥੋਂ ਜਾ ਕੇ ਕੋਠੇ ਤੇ ਗਈ।
ਹਾਂ, ਕੋਠੇ ਤੇ ਗਈ।
ਹਾਂ,
ਤੇ ਆਪਣੀ ਕੱਟੀ ਤੇ ਮੈਂ ਦਿਖਾਈ ਨਹੀਂ, ਕੀ ਕਰੀ ਜਾਂਦੀ ਉਹ?
ਉੱਥੇ ਖੜੀ ਆ ਉੱਥੇ। ਦਿਖਾਵਾਂ ਕੀ ਦਿਖਾ?
ਦਿਖਾਓ।
ਉਹ ਦੇਖੋ ਕੀ ਕਰਦੀ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ। ਚੱਲ ਕੋਈ ਨਹੀਂ, ਆ ਜਾਓ।
ਆਖਿਆ ਨਾ ਦੁੱਧ ਚ ਪੀ ਜਾਂਦੀ ਹੈ।
ਹਾਂ, ਤੇ ਫਿਰ ਮੈਨੂੰ ਮਾੜਾ ਗੇੜਾ ਤਲਵਾ ਲਿਓ ਬਾਹਰ ਤਾਈਂ।
ਆਏ ਲਵਾ ਲੈਣਾ।
ਕਿੱਥੇ ਲੈ ਕੇ ਜਾਂਦੇ ਹੋ?
ਉਹ ਤਾਂ ਤੇ
ਤੇ ਆਪਣੀ ਮਸ਼ੀਨ
ਕਿਹੜੀ ਮਸ਼ੀਨ?
ਵੱਡੀ ਕੰਬਾਈਨ
ਝੋਨਾ ਵੱਢਣ ਗਈ ਆ।
ਕਦੋਂ ਆਊਗੀ ਦੱਸ?
ਇਹ ਇਤਨੀ ਇਹਦੇ ਵਿੱਚ ਆ, ਇਹ ਗੱਟੇ ਦੇ ਵਿੱਚ ਪਈ ਆ ਕਮਾਇਲ।
ਕਿੱਥੇ? ਕੀ ਸਹੀ ਦੱਸ ਯਾਰ, ਉਹ ਤਾਂ ਬਾਹਲੀ ਵੱਡੀ ਗੱਟੇ 'ਚ ਕਿਵੇਂ ਆ ਗਈ?
ਆ ਹੈ, ਆ ਕੀ ਆ?
ਹੈਂ?
ਆ ਕੀ ਆ ਫਿਰ?
ਅੱਛਾ ਹਾਂ, ਸਹੀ ਗੱਲ ਐ, ਮੈਂ ਕਿਹਾ ਮਜ਼ਾਕ ਕਰੀ ਜਾਂਦਾ।
ਆ ਪਈ ਆ।
ਤੇ ਭਾਈ ਗਏ ਉਹ ਕੰਬਾਈਨ ਵਾਲੇ ਫਿਰ?
ਹੂੰ।
ਕੰਬਾਈਨ ਵਾਲੇ ਭਾਈ ਗਏ ਆਪਣੇ?
ਨਹੀਂ, ਕੰਮ ਸਾਰਾ ਹੋ ਗਿਆ ਕਮੈਨ ਦਾ, ਸਾਰਾ ਕੁਛ ਵੱਢਿਆ ਗਿਆ ਝੋਨਾ ਝੋਨਾ।
ਹਾਂ,
ਨਹੀਂ, ਕਮੈਨ ਠੀਕ ਹੀ ਹੋ ਗਈ।
ਤੇ ਗੱਠਾਂ ਵਾਲੀ ਮਸ਼ੀਨ ਆਪਣੀ?
ਉਹ
ਉਹ ਚੱਲੀ ਜਾਂਦੀ ਹੈ?
ਹਾਂ, ਚੱਲੀ ਜਾਂਦੀ ਹੈ ਜੀ।
ਕਿੱਥੇ ਚੱਲੀ ਜਾਂਦੀ ਹੈ?
ਕਿ ਕਣਕ ਵੱਢਣ ਜਾਈ ਜਾਂਦੀ ਹੈ।
ਕਣਕ ਵੱਢਣ? ਕਣਕ ਕਿਵੇਂ ਵੱਢੂਗੀ ਉਹ? ਕਣਕ ਤਾਂ ਬੀਜਾਂਗੇ ਪੁੱਤ ਆਪਾਂ। ਗੱਠਾਂ ਵਾਲੀ ਮਸ਼ੀਨ ਜਿਹਦੇ ਨਾਲ ਨਹੀਂ ਉਹ ਵੱਡੀਆਂ ਵੱਡੀਆਂ ਗੱਠਾਂ ਬਣਾਉਣੇ ਨੇ ਆਪਾਂ, ਜਿਹੜੀਆਂ ਉਹਦੇ ਕੋਲ ਪਈਆਂ ਆਪਣੇ ਕੋਲੇ।
ਹਾਂ, ਗੱਠਾ ਬਣਾਉਣ ਗਈ ਆ ਉਹ।
ਗੱਠਾਂ ਬਣਾਉਣ ਗਈ ਹੈ। ਤੇ ਉਹ 'ਚ ਕੀ ਪਿਆ ਪੁੱਤ?
ਕੀ ਚ?
ਉਹਦੇ 'ਚ ਉਹ ਵੱਡੇ ਵੱਡੇ ਆਹ ਚਿੱਟੇ ਚਿੱਟਿਆਂ 'ਚ।
ਕੀ ਤੇ?
ਹਾਂ, ਉਹਨਾਂ 'ਚ। ਹਾਂ,
ਉਹਨਾਂ ਚ ਛੋਟੇ ਛੋਟੇ ਖਿਡੌਣੇ।
ਕਢਾਉਣੇ ਆਇਆ ਫਿਰ, ਚੱਲ ਦਿਖਾ ਕੇ ਤੇ ਲਿਆ ਮੈਨੂੰ। ਤੇਰੀ ਕਾਰਾਂ ਕਿੱਥੇ? ਕਾਰਾਂ ਵੀ ਨਹੀਂ ਦੇਖੀਆਂ ਮੈਂ ਤਾਂ।
ਆ
ਚਲੋ ਚਲੋ, ਡਿੱਗਣਾ ਪਿਓ।
ਆ
ਤੇ ਫਿਰ ਝੂਟਾ ਲੈਣਾ। ਨਵਾਂ ਸਾਈਕਲ ਲਿਆਂਦਾ ਲਾਲ ਜਿਹਾ ਕਿ ਪਹਿਲਾਂ ਵਾਲਾ?
ਲਾਲ ਜਾ ਕੇ ਪਹਿਲਾਂ ਆਲਾ ਆ ਵਾਲਾ ਨਵਾਂ ਆ ਵਾਲਾ, ਇਹਦੀ ਚੈਨ ਲਈ ਆ।
ਕਿਹੜਾ? ਅੱਛਾ, ਆਹ ਵਾਲਾ ਨਵਾਂ ਹੈ। ਬਾਹਰ ਕੱਢ ਕੇ ਦਿਖਾ ਦੇ ਫਿਰ ਮੈਨੂੰ। ਇਹ ਤਾਂ ਹਨੇਰਾ ਹੈ, ਬਾਹਰ ਲਿਆ। ਲੈ ਬਈ, ਸਿੱਧੂ ਸਾਹਿਬ ਨੇ ਨਵਾਂ ਸਾਈਕਲ ਲਿਆਂਦਾ।
ਪਕਾਰੀ।
ਸਾਈਕਲ ਲਿਆਉਣ ਦੀ ਖੁਸ਼ੀ 'ਚ ਪਾਰਟੀ ਕਰ ਰਹੇ ਆ ਫਿਰ।
ਜੇ ਤੁਸੀਂ ਜਾਓਗੇ ਉਦੋਂ ਉਦੋਂ ਪਾ ਜਾਵਾਂਗੇ।
ਕਿਉਂ ਹੁਣ ਪਾ ਦਿਓ ਕਿ ਹਜੇ ਨਹੀਂ ਪਾਉਣੀ?
ਹਜੇ ਨਹੀਂ ਪਾਉਣੀ।
ਨਹੀਂ ਪਤਾ ਅਸੀਂ ਕਿਹੜੇ ਚਲਾਉਣੇ ਆ
ਹਜੇ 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 ਵੇਲੇ ਨਹੀਂ।
ਕਿ ਵਿਹਲੇ ਨਹੀਂ? ਚੱਲ ਫਿਰ ਗਾਂਹ ਲਿਆਓ, ਦਿਖਾਇਓ ਮੈਨੂੰ ਮਾੜਾ ਜਿਹਾ। ਕਦੋਂ ਲਿਆਂਦਾ ਇਹ? ਇਹਦਾ ਪਰ ਛੋਟਾ ਨਹੀਂ ਤੁਹਾਡੇ ਹਿਸਾਬ ਨਾਲ?
ਉਹ ਭਰਾਵਾ ਪੁਰਾਣਾ ਇਹ, ਨਵਾਂ ਉਹ ਸੇ,
ਫਿਰ ਨਵਾਂ ਕਿਹੜਾ? ਫਿਰ ਉਹੀ ਪੁੱਛੇ, ਨਵਾਂ ਦਿਖਾਓ ਪੁੱਤ। ਇਹ ਤਾਂ ਫਿਰ ਬਾਹਰ ਲਿਆ ਕੇ ਦਿਖਾਓ ਫਿਰ ਪੁੱਤ, ਇੱਥੇ ਹਨੇਰਾ ਹੈ।
ਉਹ ਸੇ ਨਵਾਂ ਤਾਂ
ਮੈਂ ਤਾਂ ਆਖੀ ਨਾ ਪੁਰਾਣਾ, ਮੈਂ ਵੀ ਆਖਣ ਵਾਲੇ ਛੋਟਾ ਇਹ। ਮੈਨੂੰ ਲੱਗਾ ਤੁਸੀਂ ਇਹਨੂੰ ਗੱਲ ਕਰਦੇ ਹੋ। ਦਿਖਾਇਓ ਬਾਹਰ ਲਿਆ ਕੇ।
ਜੇਬ ਤਾਂ ਹੈ ਉਹ ਤਾਂ।
ਪਾ ਲਓ ਪਾ ਲਓ, ਕੱਢ ਲਿਓ ਬਾਹਰੋਂ। ਲਓ ਜੀ, ਅੱਜ ਦੀ ਵੀਡੀਓ ਸਾਡੇ ਭਾਂਜੇ ਨਾਲ ਹੀ ਹੈ ਤੇ ਜਿਹੜਾ ਅੱਜ ਵਲੌਗ ਬਣਾਇਆ ਕੱਲ ਨੂੰ ਹੋਊਗਾ ਪ੍ਰੋਪਰ।
ਕਿੱਥੇ ਕਰ ਮੈਂ ਜੇਬ ਨਹੀਂ ਲੱਗੀ।
ਸਾਡੇ ਕੋਲ ਸਮਾਂ ਘੱਟ ਸੀ। ਕੱਢੋ ਪੱਤੇ ਨੂੰ ਬਾਹਰ, ਬਚਾ ਕੇ ਕਾਰ ਚ ਨਾ ਵੱਜੇ ਪੁੱਤ। ਵਾਹ, ਆਹ ਹੈ ਸਹੀ ਤਾਂ। ਹੁਣ ਤਾਂ ਵੱਡਾ ਹੋ ਗਿਆ ਕਿ ਨਹੀਂ? ਚਲਾ ਕੇ ਦਿਖਾਓਗੇ ਮਾੜਾ ਜਿਹਾ? ਡਿੱਗਣਾ ਪਈ ਪੁੱਤ, ਪਰ ਇਹਦੇ ਤੋਂ ਲੱਗੇ ਹੋਏ ਨਾ।
ਚੱਲਦਾ ਹੀ ਨਹੀਂ ਇਹ, ਟੈਡ ਨਹੀਂ ਸਹੀ ਹੈ ਤੇ
ਪੈਡਲ ਤਾਂ ਸਹੀ ਹੈ ਪੁੱਤ, ਪਤਾ ਕੀ ਗੱਲ ਹੈ, ਸਹੀ ਤਾਂ ਹੈ।
ਆ ਵੀ ਉਹ ਤੇ ਬਿੱਲੀ ਆ, ਬਿੱਲੀ ਆ,
ਹੈਂ? ਹਾਂ, ਭੱਜ ਗਈ। ਨਹੀਂ, ਬੈਠੀ ਹੈ, ਬੈਠੀ ਹੈ, ਬਿੱਲੀ ਹੈ।
ਅਸਲਾ ਕੇ ਦਿਖਾਤਾ।
ਖੜ ਜਾ ਫਿਰ, ਕਿੱਧਰ ਜਾਂਦੇ ਹੁਣ?
ਕਿਤੇ ਨਹੀਂ, ਕਿਤੇ ਨਹੀਂ।
ਹਾਂਜੀ, ਹੋਰ ਫਿਰ ਕੋਈ ਗਾਣਾ ਸ਼ਾਣਾ ਸਿੱਧੂ ਮੂਸੇ ਵਾਲਾ ਦਾ ਸੁਣਾ ਦਿਓ।
ਵਧੀਆ।
ਹੈਂ? ਕੋਈ ਗਾਣਾ ਦੇ ਨਾਲ ਸਿੱਧੂ ਮੂਸੇ ਵਾਲੇ ਦਾ ਇੱਕ ਇੱਕ ਲਾਈਨ ਹੋ ਜੇ ਸਿੱਧੂ ਮੂਸੇ ਵਾਲੇ ਦੇ ਗਾਣੇ ਦੀ ਕੋਈ ਇੱਕ ਲਾਈਨ।
ਸਿੱਧੂ ਮੂਸਿਆ ਕਾਲਾ ਕੋਈ ਦਿੱਤੇ ਨਾ ਆਪਣੇ ਮੈਂ ਨੇ ਕੂਨ ਦਮ ਤੱਕ ਸੁਣ ਤਿਆਰ ਮਾਰ ਕੇ ਖੋਨ ਤੇ ਕਮ ਕੈਸ਼ ਵਿੱਚ ਲਾਡੀ ਕੇ ਡਰ ਲੀਰ ਕੇ ਤੂੰ
ਵਾਹ ਵਾਹ ਯਾਰ, ਬਾ ਪੂਰਾ ਹੀ ਯਾਰ, ਸਾਡਾ ਸਿੱਧੂ ਵੀ ਕਿਸੇ ਗੱਲੋਂ ਘੱਟ ਨਹੀਂ ਕਣੀ।
ਰੂਰਾ ਸੂਰਾ ਲੈ ਕੇ ਫਜੂ
ਵਾਹ, ਸਮਝ ਮੈਨੂੰ ਆਇਆ ਨਹੀਂ ਦੋਸਤੋ, ਤੁਸੀਂ ਸਮਝ ਕੇ ਵੇਖ ਲਿਓ ਕਣੀ ਵੀ। ਸਿੱਧੂ ਸਾਹਿਬ,
ਮੇਰੇ
ਹੋਰ ਸੁਣਾਓ। ਤੇ ਇੱਕ ਥਾਪੀ ਹੋ ਜੇ ਥੱਲੇ ਉਤਰ ਕੇ ਮਾੜੀ ਜੀ ਸਿੱਧੂ ਮੂਸੇਵਾਲਾ ਸਟਾਈਲ 'ਚ, ਉਹ ਵੀ ਦਿਖਾਓ ਲੋਕਾਂ ਨੂੰ, ਚਾਹਣ ਵਾਲਿਆਂ ਨੂੰ ਆਪਣਿਆਂ ਨੂੰ। ਇੱਥੇ ਵਾਹ ਜੀ ਵਾਹ, ਸਿੱਧੂ ਸਾਹਿਬ ਪੂਰੇ ਨੇ। ਸਾਡਾ ਸਿੱਧੂ ਵੀ ਕਿਸੇ ਕੋਲ ਘੱਟ ਨਹੀਂ ਕਿ ਨਹੀਂ? ਸਿੱਧੂ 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 ਮਹੋਣੇ ਵਾਲਾ ਟੈਂ ਟੈਂ ਟੈਂ। ਹੁਣ ਫਿਰ ਦੋ ਛੁੱਟੀਆਂ ਮਾਰਨਗੇ ਕਿ ਜਾਣਾ ਕੱਲ੍ਹ ਨੂੰ ਸਕੂਲ? ਸਹੀ ਸਹੀ ਦੱਸੀ, ਦਿਲ ਕੀ ਕਹਿੰਦਾ, ਦਿਲ ਕੀ ਕਹਿੰਦਾ, ਛੁੱਟੀ ਮਾਰਨੀ ਹੈ ਕਿ ਨਹੀਂ ਮਾਰਨੀ ਹੈ?
ਕੱਲ ਨੂੰ ਛੁੱਟੀ ਮਾਰਨੀ ਆ।
ਚਲੋ ਕੋਈ ਗੱਲ ਨਹੀਂ। ਇਹ ਵੀ ਡਿੱਗ ਰਿਹਾ ਪੁੱਤ। ਹੁਣ ਉਤਰੋ ਥੱਲੇ, ਇੱਕ ਚੀਜ਼ ਆਪਾਂ ਹੋਰ ਕਰਦੇ ਹਾਂ, ਇੱਕ ਐਕਸ਼ਨ ਮਾੜੀ ਤੁਰ ਕੇ ਵੀ ਦਿਖਾਓ। ਸੰਜੇ ਆਤੰਕ ਜਿਵੇਂ ਤੁਰਦੇ ਨੇ ਤੁਸੀਂ, ਉਹ ਰੋਬ ਨਾਲ ਬਿਨਾਂ ਸਾਈਕਲ ਤੋਂ ਤੁਰ ਕੇ ਇਕੱਲਾ ਐਕਸ਼ਨ ਨਾਲ, ਐਨਕਾਂ ਊਨਕਾਂ ਲਾ ਕੇ। ਐਨਕਾਂ ਵੀ ਲਾਓ ਨਾ ਪੁੱਤ, ਕਿੱਧਰ ਗਈਆਂ?
ਆ ਗਾਈ ਅੰਦਰ ਰੱਖ।
ਚੱਲ ਫਰਾਈ ਤੁਰ, ਆਹ ਲਾ ਲਓ, ਆਹ ਲਾ ਕੇ ਤੁਰ ਕੇ ਦਿਖਾਓ। ਇਹ ਐਨਕਾਂ ਸਾਡੇ ਹੈ ਥੀਏਟਰ ਵਾਲੀਆਂ, ਪਰ ਜੱਜਦੀਆਂ ਬਹੁਤ। ਚਲੋ ਟੈਂ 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 ਟਣਨ ਟਣਨ ਟਣਨ,
ਅੱਛਾ, ਇਹ ਤੁਸੀਂ ਪਤਾ ਕਿਹੜੀ ਐਨਕ ਲਾਓ?
ਐਕਸ਼ਨ ਵੀ ਹੋ ਜੇ। ਹਾਂ, ਉਹ ਬੱਲੇ ਬੱਲੇ ਬੱਲੇ, ਸਿੱਧੂ ਸਾਹਿਬ ਕੋਲ ਤਾਂ ਐਨਕ ਇੱਕ ਹੋਰ ਹੈ।
ਤੁਸੀਂ ਆਹ ਲੈ ਲਓ।
ਮਾੜਾ ਐਂ ਕਰਕੇ, ਐਂ ਵੀ ਕਰਕੇ ਦਿਖਾਓ,
ਦੋ ਸੀ, ਇੱਕ ਅੰਦਰ ਰੱਖ ਤੇ ਇੱਕ ਆਹ ਸੀ।
ਐਂ ਵੀ ਕਰਕੇ ਦਿਖਾਓ ਮਾੜਾ ਐਕਸ਼ਨ, ਐਨਕਾਂ ਨਾਲ ਲਾ ਕੇ ਦਿਖਾਓ ਪੁੱਤ।
ਅੱਲਾ ਤੇ
ਵੈਰੀ ਗੁੱਡ। ਤੇ ਹੁਣ ਫਿਰ ਉਹ ਠੀਕ ਹੈ। ਹੁਣ ਇਹਦੇ ਬਾਅਦ ਕੀ ਪਲਾਨ ਹੈ? ਰੋਟੀ ਰੋਟੀ ਖਾਣੀ ਹੈ ਕਿ ਹੁਣ ਖੇਡਣਾ ਹਜੇ? ਕੀ ਕੀ ਸੋਚਿਆ?
ਖੇਡਣਾ।
ਖੇਡਣਾ ਹੈ?
ਹਾਂ,
ਸਤਿ ਸ਼੍ਰੀ ਅਕਾਲ ਜੀ। ਅੱਛਾ, ਕੌਣ ਆ ਗਿਆ ਹੈ?
ਦਾਦਾ
ਖੇਡਣਾ ਹਜੇ ਪੁੱਤ? ਆ ਲੈ ਫਿਰ ਐਨਕ ਫੜੋ ਤੁਹਾਡੀ।
ਅੱਲਾ ਲਾ ਆ ਗਿਆ।
Thank you. ਤੇ ਚਲੋ ਹੁਣ ਬਾਏ ਕਰ ਦੋ ਸਾਰਿਆਂ ਨੂੰ ਫਿਰ।
ਬਾਏ।
ਇੱਕ ਵਾਰੀ ਹੋਰ।
ਬਾਏ। ਲਾਈਕ ਕਰੋ, ਸ਼ੇਅਰ ਕਰ ਦਿਓ, ਨੇ ਸਾਡੀ ਸਬਸਕ੍ਰਾਈਬ ਵੀ ਕਰ ਦਿਓ, ਨੇ ਸਾਡੀ video ਬਹੁਤ ਸਾਰੀ ਆਈ ਜਾਣੀ ਹੈ, ਦੇਖੀ ਜਾਇਓ।
ਹਾਂ, ਵੈਰੀ ਗੁੱਡ. Okay, bye, love you.
ਤੇ ਸਾਰਾ ਕੁਛ
ਹਾਂ, ਹੋਰ ਕੀ ਕਹਿਣਾ ਚਾਹੁੰਦੇ? ਹਾਂ
ਖੇਡਾਂ ਨਾਲ ਖੇਡਿਓ, ਪੜ੍ਹਾਈ ਕਰੇ ਜਾਇਓ ਤੇ ਓਕੇ bye.
ਹਾਂ ਹਾਂ, ਵੈਰੀ ਗੁੱਡ. Bye bye.